ਦੱਖਣ ਏਸ਼ੀਆ ਦੀ ਰਾਜਨੀਤੀ ਦੇ ਵਿੱਚ, ਜੀਓਪੋਲਿਟਿਕਸ ਦੇ ਵਿੱਚ ਇੱਕ ਵੱਡਾ ਹੇਰਫੇਰ, ਖਾਸ ਕਰਕੇ ਬ੍ਰਿਕਸ ਕਰੰਸੀ ਅਤੇ ਆਰਆਈਸੀ, ਰਸ਼ੀਆ, ਇੰਡੀਆ ਅਤੇ ਚਾਈਨਾ ਦਾ ਇੱਕ ਮਿਲਵਰਤਨ ਦੇ ਨਾਲ ਇੱਕ ਵੱਡਾ ਉਭਾਰ ਬਣਾ ਕੇ ਪੇਸ਼ ਕੀਤਾ ਜਾ ਰਿਹਾ ਸੀ ਵਰਲਡ ਪ੍ਰੈਸ ਦੇ ਵਿੱਚ, ਉਸ ਦੀ ਭਾਫ ਨਿਕਲ ਗਈ ਹੈ, ਉਸ ਦੀ ਫੂਕ ਨਿਕਲ ਗਈ ਹੈ। ਪ੍ਰੈਜ਼ੀਡੈਂਟ ਟਰੰਪ ਨੇ ਸਾਰਾ ਕੁਝ ਆਪਣੀ ਘਾਗ ਜਿਹੜੀ ਟੀਮ ਰਣਨੀਤੀ ਬਣਾਉਣ ਵਾਲੀ, ਉਹਦੇ ਜ਼ਰੀਏ ਸਾਰਾ ਕੁਝ ਸਫਲਤਾ ਦੇ ਨਾਲ ਕਰ ਲਿਆ। ਹੁਣ ਉਸ ਖੇਮੇ ਦੇ ਵਿੱਚ ਜਿਹੜਾ ਦੱਖਣ ਏਸ਼ੀਆ ਦੀ ਜੀਓਪੋਲਿਟਿਕਸ ਦੇ ਵਿੱਚ ਅਤੇ ਏਸ਼ੀਅਨ ਪੋਲਿਟਿਕਸ ਦੇ ਵਿੱਚ ਜਿਹੜਾ ਖੇਮਾ, ਹੁਣ ਉਸ ਦੇ ਵਿੱਚੋਂ ਚੀਨ ਜਿਹੜਾ ਹੈ ਖਿਸਕਦਾ ਨਜ਼ਰ ਆ ਰਿਹਾ। ਦੱਖਣ ਏਸ਼ੀਆ ਦੇ ਵਿੱਚ ਜਿਹੜਾ ਅਸੀਂ ਪਿਛਲੇ ਦਿਨਾਂ ਦੇ ਵਿੱਚ ਭਾਰਤ ਅਤੇ ਅਫਗਾਨਿਸਤਾਨ ਦੇ ਦਰਮਿਆਨ ਸਮਝੌਤੇ ਦੀ ਗੱਲ ਦੇਖੀ ਹੈ, ਨੋਟ ਕੀਤੀ ਹੈ, ਉਸ ਦੇ ਵਿੱਚ ਚੀਨ ਦੇ ਨਾਲ ਜਿਹੜਾ ਅੱਜ ਸਮਝੌਤਾ ਹੋਇਆ ਅਮਰੀਕਾ ਦਾ, ਉਸ ਨੇ ਉਸ ਸਮਝੌਤੇ ਦੀ ਵੀ ਹਵਾ ਕੱਢ ਦਿੱਤੀ ਹੈ, ਕਿਉਂਕਿ ਇਹ ਸਮਝੌਤੇ ਨਾਲ ਜਿੱਥੇ ਅਮਰੀਕਾ ਅਤੇ ਚੀਨ ਦੇ ਦਰਮਿਆਨ ਵਪਾਰ ਨੂੰ ਨਵੇਂ ਸਿਰਿਓਂ ਰੀਨਿਊ ਕੀਤਾ ਗਿਆ, ਨਵੇਂ ਸਿਰੋਂ ਉਸ ਦੇ ਭੇਦ ਖੋਲ੍ਹਣ ਦੇ ਯਤਨ ਕੀਤੇ ਗਏ ਨੇ, ਉਸ ਤੇ ਸਟੈਂਪ ਲਾਈ ਹੈ, ਉਸ ਦੇ ਨਾਲ ਹੀ ਜਿਹੜਾ ਚੀਨ ਨੇ ਪਾਕਿਸਤਾਨ ਦੇ ਵਿੱਚ ਜਿਹੜੀ ਇਨਵੈਸਟਮੈਂਟ ਕੀਤੀ ਹੈ ਸੀ ਪੈਕ ਦੇ ਨਾਲ, ਉਸ ਨੂੰ ਉਸਨੇ ਇੱਕ ਤਰੀਕੇ ਨਾਲ ਬਚਾ ਲਿਆ, ਕਿਉਂਕਿ ਪਾਕਿਸਤਾਨ ਦਾ ਅਮਰੀਕੀ ਖੇਮੇ ਦੇ ਵਿੱਚ ਹੋਣਾ ਇਹ ਹਮੇਸ਼ਾ ਚੀਨ ਨੂੰ ਚੁੱਭਦਾ ਰਿਹਾ। ਪਰ ਹੁਣ ਚੀਨ ਨੇ ਪਾਕਿਸਤਾਨ ਦੇ ਵਿੱਚ ਮਲਟੀ ਬਿਲੀਅਨ ਡਾਲਰ ਦੀ ਆਪਣੀ ਇਨਵੈਸਟਮੈਂਟ ਬਚਾਉਣ ਦੇ ਲਈ ਅਤੇ ਸੀ ਪੈਕ ਨੂੰ ਜਿਹੜਾ ਹੈ ਉਹ ਸਾਰਥਕ ਤਰੀਕੇ ਨਾਲ ਜਾਰੀ ਰੱਖਣ ਦੀ ਕੋਸ਼ਿਸ਼ ਦੇ ਵਜੋਂ ਵੀ ਇਹ ਅਮਰੀਕਾ ਦੇ ਨਾਲ ਸਮਝੌਤਾ ਕਰ ਲਿਆ। ਸੋ ਕਹਿਣ ਦੀ ਗੱਲ ਇਹ ਹੈ ਕਿ ਅਮਰੀਕਾ ਦੇ ਹੱਥ ਦੇ ਵਿੱਚ ਜਿੱਥੇ ਤਾਕਤ ਹੈ, ਸਰਪੰਚੀ ਹੈ ਤੇ ਕਹਾਂਗੇ ਕਿ ਡਾਂਗ ਵੀ ਹੈ, ਤਾਂ ਉੱਥੇ ਚੀਨ ਦੀਆਂ ਮਜਬੂਰੀਆਂ ਨੇ ਉਸ ਨੂੰ ਅਮਰੀਕਾ ਦੇ ਅੱਗੇ ਝੁਕਣ ਦੇ ਲਈ ਮਜਬੂਰ ਕੀਤਾ। ਤੇ ਇਸ ਦੇ ਨਾਲ ਬਿਲਕੁਲ, ਕਿਉਂਕਿ ਭਾਰਤ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਚੀਨ ਦੇ ਨਾਲ ਸਰਹੱਦੀ ਝਗੜਿਆਂ ਨੂੰ ਹੱਲ ਕਰਨ ਦੇ ਲਈ ਉਸਨੇ ਗੋਡੇ ਜਿਹੜੇ ਟੇਕੇ ਸਨ ਤੇ ਜੀਓਪੋਲਿਟਿਕਸ ਦੇ ਵਿੱਚ ਇੱਕ ਅਹਿਮ ਅਤੇ ਵੱਡਾ ਫੇਰਬਦਲ ਕੀਤਾ ਸੀ, ਸਾਰਿਆਂ ਨੂੰ ਹੈਰਾਨ ਕਰ ਦਿੱਤਾ ਸੀ ਕਿ ਭਾਰਤ ਨੇ ਚੀਨ ਅੱਗੇ ਝੁੱਕ ਕੇ ਜਿਹੜਾ ਚੀਨ ਵੱਲੋਂ ਭਾਰਤੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ, ਉਸ ਕਬਜ਼ੇ ਨੂੰ ਮੰਨ ਲਿਆ ਸੀ। ਹੈਰਾਨ ਕਰ ਦਿੱਤਾ ਸੀ ਇਹ ਫੈਸਲਾ ਲੈ ਕੇ ਭਾਰਤ ਨੇ ਸਾਰਿਆਂ ਨੂੰ। ਸੋ ਉਸ ਦੇ ਉੱਤੇ ਵੀ ਇੱਕ ਵਾਰ ਫੇਰ ਪਾਣੀ ਫਿਰ ਗਿਆ, ਭਾਰਤ ਦੀਆਂ ਆਸਾਂ ਦੇ ਉੱਤੇ ਪਾਣੀ ਫਿਰ ਗਿਆ, ਕਿਉਂਕਿ ਉਹ ਉੱਤਰੀ ਰਸਤੇ ਦੇ ਰਾਹੀਂ ਜਿਹੜਾ ਹੈ ਕਸ਼ਮੀਰ ਦੇ ਰਸਤੇ ਰਾਹੀਂ, ਲਦਾਖ ਦੇ ਰਸਤੇ ਰਾਹੀਂ ਅਫਗਾਨਿਸਤਾਨ ਦੇ ਵਿੱਚ ਆਪਣਾ ਰਾਹ ਬਣਾਉਣਾ ਚਾਹੁੰਦਾ ਸੀ ਕਿਸੇ ਨਾ ਕਿਸੇ ਤਰੀਕੇ ਨਾਲ।